ਸਤਿ ਸ਼੍ਰੀ ਅਕਾਲ ਜੀ ਮੈਂ ਅੱਜ ਪਿੰਡ ਰੋਟੀ ਚੰਨਾ ਸਾਡੇ ਇੱਥੋਂ ਦੇ ਸਰਪੰਚ ਗੁਰਪ੍ਰੀਤ ਕੌਰ ਜੀ ਦੇ ਅੱਜ ਘਰੇ ਆਇਆ ਤੇ ਉਹਨਾਂ ਦੇ ਪਰਿਵਾਰ ਨੂੰ ਸਾਰਿਆਂ ਨੂੰ ਮਿਲਿਆ ਮੈਂ ਅੱਜ ਇੱਥੋਂ ਦੇ ਸਾਰੇ ਪੰਚਾਇਤ ਮੈਂਬਰ ਖੜੇ ਨੇ ਉਹਨਾਂ ਦੀਆਂ ਸਿਸਟਰਸ ਦੋਨੋਂ ਤੇ ਸਾਰਾ ਪਿੰਡ ਖੜਾ ਜਿਹੜੇ ਬੜੀ ਮਾੜੀ ਗੱਲ ਹੋਈ ਹੈ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ ਕਿ ਸਾਡੀ ਭੈਣ ਜਿਹੜੀ ਬੜੀ ਹਿੰਮਤ ਵਾਲੀ ਔਰਤ ਕਹਿ ਲਓ ਕੁੜੀ ਕਹਿ ਲਓ ਜਿਹੜੀ ਕਿ ਹਰੇ ਪਿੱਛੇ ਲੜਾਈ ਉਹ ਲੜਦੀ ਸੀਗੀ ਤੇ ਪਰਸੋਂ ਪੁਲਸ ਦੇ ਨਜਾਇਜ਼ ਉਸਤੇ 120 ਬੀਚ ਉਹਨੂੰ ਨਾਮਜ਼ਾਦ ਕਰ ਲਿਆ ਹੈਗਾ ਇੱਥੇ ਕੋਈ ਚੰਡੀਗੜ੍ਹ ਦਾ ਮੁੰਡਾ ਸੀਗਾ ਜਿਹੜਾ ਇੱਥੇ ਨਜਾਇਜ਼ ਨਸ਼ਾ ਛਡਾਊ ਕੇਂਦਰ 'ਚ ਨਸ਼ਾ ਛੱਡਣ ਵਾਸਤੇ ਆਇਆ ਸੀਗਾ ਤੇ ਉਹਨੇ ਕਿੱਥੋਂ ਨਸ਼ਾ ਲਿਆ ਕਿੱਥੋਂ ਨਹੀਂ ਉਹਦੀ ਉਹਦੇ ਨਾਲ ਮੌਤ ਉਹਦੀ ਡੈਥ ਹੋ ਗਈ ਪੁਲਸ ਨੇ ਆਪਣੀ ਨਾਕਾਮੀ ਝਪਾਨ ਪਿੱਛੇ ਪੁਲਸ ਨੇ ਆਪਣੀ ਨਾਕਾਮੀ ਝਪਾਨ ਪਿੱਛੇ ਉਹਦੇ ਵਿੱਚ ਸਾਡੀ ਗੁਰਪ੍ਰੀਤ ਕੌਰ ਸਰਪੰਚ ਨੂੰ ਵੀ ਇਹ ਇਹਨਾਂ ਨੂੰ ਹੱਲਾਸ਼ੇਰੀ ਦਿੰਦੀ ਹੈ ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਐ ਸੀ ਪੁਲਸ ਨੂੰ ਇਨਾਂ ਨੂੰ ਇਹ ਨਹੀਂ ਪਤਾ ਵੀ ਜਿਹੜੇ ਪਿਛਲੇ 5-6 ਸਾਲਾਂ ਤੋਂ ਪਹਿਲਾਂ ਵੀ ਸਰਪੰਚ ਸੀਗਾ ਦੁਬਾਰਾ ਉਹਨਾਂ ਨੂੰ ਲੋਕਾਂ ਨੇ ਇਥੋਂ ਚੁਣ ਕੇ ਦੁਬਾਰਾ ਫੇਰ ਇਕਲੈਕਟਡ ਉਹਨੂੰ ਸਰਪੰਚ ਬਣਾ ਕੇ ਭੇਜਿਆ ਉਹਦਾ ਨਜਾਇਜ਼ ਉਸਤੇ ਪਰਚਾ ਦਿੱਤਾ ਅੱਜ ਪਿੰਡ ਦੇ ਵਿੱਚ ਪੁਲ ਚੌਂਕੀ ਹੈ ਕਿ ਆ ਪੁਲਸ ਨੂੰ ਪਤਾ ਨਹੀਂ ਇਥੇ ਨਸ਼ਾ ਕੌਣ ਦੇਣ ਆਂਦਾ ਹੈ ਨਸ਼ੇ ਦੀ ਜਿਹੜੀ ਇੱਕ ਇਹ ਡੋਰ ਹੈ ਜਿਹੜੀ ਇਹ ਚੇਨ ਹੈ ਇਹ ਪੁਲਸ ਨੇ ਤੋੜਨੀ ਚਾਹੀਦੀ ਪੁਲਸੇ ਤੋੜ ਹੀ ਨਹੀਂ ਸਕੀ ਇਹਨਾਂ ਨੂੰ ਬੜੀ ਸ਼ਰਮ ਆਣੀ ਚਾਹੀਦੀ ਇਸ ਗੱਲ ਨੂੰ ਇਹਨਾਂ ਦੀ ਇਹ ਜਿਹੜੀ ਸਾਰਾ ਅਸੀਂ ਸਮਝਦੇ ਹਾਂ ਇੱਕ ਪੋਲੀਟਿਕਲੀ ਇਹ ਪੰਜਾਬ ਸਰਕਾਰ ਦੀਆਂ ਜਿਹੜੀ ਕੀ ਇਹ ਸਾਡੀ ਕਾਂਗਰਸ ਪਾਰਟੀ ਦੀ ਸਰਪੰਚ ਹੈ ਬੜੀ ਲੜਾਈ ਲੜ ਕੇ ਬੜੀ ਹਿੰਮਤ ਵਾਲੀ ਕੁੜੀ ਹੈ ਜਿਹੜੀ ਲੜਾਈ ਲੜਦੀ ਹੈ ਹਰੇਕ ਪਿੰਡ ਦੇ ਨਾਲ ਜਾ ਕੇ ਖੜਦੀ ਹੈ ਇਹ ਬਿਲਕੁਲ ਨਜਾਇਜ਼ ਧੱਕਾ ਹੋਇਆ ਦੇ ਨਾਲ ਅਸੀਂ ਮੈਂ ਤੇ ਮੇਰਾ ਪਰਿਵਾਰ ਸਾਡੀ ਕਾਂਗਰਸ ਪਾਰਟੀ ਦੇ ਨਾਲ ਬਿਲਕੁਲ ਅਸੀਂ ਡੱਟ ਕੇ ਖੜਾਂਗੇ ਅਸੀਂ ਇਹਦੀ ਲੜਾਈ ਲੜਾਂਗੇ ਮੈਂ ਇਹਨਾਂ ਦੇ ਹੁਣ ਪਰਿਵਾਰ ਦੇ ਤਾਈ ਜੀ ਨੇ ਇਹ ਵੀ ਦੱਸਣਗੇ ਵੀ ਇਹਨਾਂ ਬਾਰੇ ਇਹਨਾਂ ਦੀਆਂ ਸਿਸਟਰਜ਼ ਨੇ ਦੇਖੋ ਪੁੱਤ ਹੱਥ ਰੱਖ ਕੇ ਮੇਰੀ ਬੇਨਤੀ ਹੈ ਸਾਡੇ ਕੋਲ 5 ਸਾਲ ਪਹਿਲਾਂ ਸਰਪੰਚੀ ਕਰ ਗਈ ਸਹੀ ਦੁਬਾਰੇ ਫੇਰ ਸਰਪੰਚ ਨਹੀਂ ਰਹਿ ਗਈ ਅਸੀਂ ਪਿੰਡ ਨੇ ਇੱਕਜੁੱਟ ਹੋ ਕੇ ਇੱਕ ਕੁੜੀ ਸਰਪੰਚ ਨਹੀਂ ਬਣਾਈ ਸਾਡੇ ਪਿੰਡ ਜਿੰਨੇ ਵਧੀਆ ਨੇ ਕੰਮ ਕਰੇ ਕੁੜੀ ਇਹਨਾਂ ਧੋਖੇबाजी ਹੋਈ ਆ ਸਾਡੀ ਕੁੜੀ ਨੇ ਕੋਈ ਕੁਝ ਨਹੀਂ ਕਰਿਆ ਵੀ ਹੱਥ ਬਣ ਕੇ ਬੇਨਤੀਆ ਸਾਡੀ ਕੁੜੀ ਨੂੰ ਨਿਆਂ ਸਾਫ਼ ਮਿਲਣਾ ਚਾਹੀਦਾ ਅੱਛਾ ਸੀ ਕਾਲ ਜੀ ਮੈਂ ਰੋਟੀ ਛੰਨਾ ਦੀ ਪੂਜਾ ਮੈਂ ਸਵੇਰੇ ਭੂਆ ਜੀ ਕੋਲ 6 ਵਜੇ ਆਈ ਸੀ ਮੇਰੀ ਨਾਨਦ ਨੂੰ ਤੇ ਮੇਰੇ ਸੱਸ ਨੂੰ ਚੱਕ ਕੇ ਲੈ ਗਏ ਸੀਗੇ ਬਿਨਾਂ ਬੇਨਜਾਇਜ਼ ਕਿਉਂਕਿ ਅਸੀਂ ਇਹ ਜਾ ਕੰਮ ਕਰਦੇ ਨਹੀਂ ਹੈਗੇ ਨਾ ਹੀ ਮੇਰਾ ਘਰ ਵਾਲਾ ਵੀ ਲੱਗਿਆ ਹਾ ਦਿਓਰ ਵੀ ਲੱਗਿਆ ਮੇਰੇ ਸਹਰੇ ਦੀ ਡੈਥ ਹੋਈ ਵੀ 15 ਤਰੀਕ ਦਾ ਕੁੜੀ ਦਾ ਵਿਆਹ ਰੱਖਿਆ ਸੀ ਭੂਆ ਜੀ ਤਾਂ ਗਏ ਸੀਗੇ ਛਡਾਉਣ ਵਾਸਤੇ ਜਦੋਂ ਭੂਆ ਜੀ ਉੱਥੇ ਗਏ ਸਾਨੂੰ ਨਹੀਂ ਪਤਾ ਲੱਗਿਆ ਵੀ ਸਾਨੂੰ ਐਵੇਂ ਸੀ ਵੀ ਗੱਲ ਚੱਲ ਰਹੀ ਹੈ ਜਦੋਂ ਸਾਨੂੰ ਪਤਾ ਲੱਗਿਆ ਭੂਆ ਜੀ ਤੇ ਪਰਚਾ ਹੋਇਆ ਤਾਂ ਸਾਨੂੰ ਵੀ ਬਹੁਤ ਸ਼ੌਕ ਲੱਗਿਆ ਇਹ ਸਰਾ ਸਰ ਬਹੁਤ ਜ਼ਿਆਦਾ ੱਟਕਾ ਹੋਇਆ ਜੀ ਭੂਆ ਜੀ ਨਾਲ ਸੱਚੀ ਗੱਲ ਜੀ ਸੱਤ ਭੈਣਾਂ ਹੀ ਸਾਡੇ ਜਿਸਟਰ ਪਹਿਲਾਂ ਵੀ ਸਰਪੰਚ ਸੀ ਸਿਰਫ ਇੱਕ ਪਿੰਡ ਵਿੱਚ ਧੜੇਵਾਜੀ ਕਰਕੇ ਹੀ ਵੀ ਉਹ ਕਾਂਗਰਸ ਦੀ ਸਰਪੰਚਾ ਪਿੰਡ ਦੇ ਕੁਝ ਬੰਦਿਆਂ ਨੇ ਨਾਲ ਰਲ ਕੇ ਉਹਦੇ ਤੇ ਪਰਚਾ ਕਰਵਾਇਆ ਜੀ ਨਜਾਇਜ਼ ਪਰਚਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿਉਂਕਿ ਸਾਡੇ ਇੱਕ ਮਾਂ-ਵਾਪਾ ਸਾਡਾ ਭੈਣ ਭਾਈ ਸਾਰਾ ਕੁਝ ਹੋਈ ਹੈ ਅੱਜ ਉਹਦਾ ਪਿਛਲਾ ਰਿਕਾਰਡ ਦੇਖਿਆ ਜਾਵੇ ਅੱਜ ਤੋਂ ਇੱਕ ਸਾਲ ਪਹਿਲਾਂ ਉਹ ਸੈਸੀਆਂ ਦੀ ਦੀ ਚਿੱਟੇ ਪਿੱਛੇ ਬਹੁਤ ਉਹਨੇ ਲੜਾਈ ਚਾਈ ਵੀਡੀਓ ਦੇਖੀ ਹੈ ਹਨ ਉਹਨੇ ਬਹੁਤ ਨਸ਼ੇ ਪਿੱਛੇ ਉਹ ਲੜਦੀ ਦੀ ਕੱਲ ਉਹਦਾ ਕੋਈ ਕਸੂਰ ਨਹੀਂ ਥੀ ਨਜਾਇਜ਼ ਉਹਦੇ ਤੇ ਪਰਚਾ ਹੋਇਆ ਸਿਰਫ ਇੱਕ ਕੁਮਾਰੀ ਕੁੜੀ ਨੂੰ ਛਡਾਉਣ ਗਈਆ ਇਹਦੇ ਪਿੱਛੇ ਪੁਲਿਸ ਨੇ ਉਹਨੂੰ ਉੱਥੇ ਬਿਠਾਇਆ ਕਿ ਬੈਠੋ ਤੁਸੀਂ ਅਸੀਂ ਹਟ ਦਾਂਗੇ ਉਸ ਤੋਂ ਬਾਅਦ ਉਹਨਾਂ ਨੇ ਉਹਨੂੰ ਗਾਇਬ ਕੀਤਾ ਸਾਨੂੰ ਨਹੀਂ ਪਤਾ ਸਾਨੂੰ 5 ਵਜੇ ਰਿਪੋਰਟ ਆਈ ਵੀ ਉਸਤੇ ਪਰਚਾ ਦਰਜ ਹੋਇਆ ਨਜਾਇਜ਼ ਇਹ ਪਰਚਾ ਹੋਇਆ ਜੀ ਬਸ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਿਰਫ ਇਹ ਪੋਲਿਟਿਕਲ ਮਾਮਲਾ ਆ ਹੋਰ ਕੁਝ ਨਹੀਂ ਹੈਗਾ ਜੀ ਇਹ ਦੇਖੋ ਇੱਕ ਪਾਸੇ ਸਰਕਾਰਾਂ ਕਹਿੰਦੀਆਂ ਔਰਤਾਂ ਨੂੰ ਅਸੀਂ ਅੱਗੇ ਲਿਈਏ ਇਹ ਹਸ਼ਰ ਕਰ ਰਹੇ ਨੇ ਨਜਾਇਜ਼ ਬਿਲਕੁਲ ਇਚ ਪੋਲੀਟੀਕਲੀ ਰੰਜਿਸ਼ ਜਿਹੜੀ ਇਹ ਕੁੜੀ ਸਾਡੀ ਜਿੱਤ ਕੇ ਆਈ ਸੀ ਸਰਪੰਚ ਕਾਂਗਰਸ ਪਾਰਟੀ ਵੱਲੋਂ ਇਹ ਲਾਈਨ ਜਿਹੜੀ ਇਹ ਪੁਲਸ ਨੇ ਤੋੜਨੀ ਆ ਨਸ਼ੇ ਦੀ ਇਹਨਾਂ ਦੇ ਪਿੰਡ 'ਚ ਮੈਂ ਬਾਰ ਬਾਰ ਕਹਿੰਦਾ ਇਹਨਾਂ ਦੇ ਪਿੰਡ 'ਚ ਚੌਂਕੀ ਆ ਪੁਲਸ ਚੌਂਕੀ ਆ ਇਹਨਾਂ ਨੂੰ ਪਤਾ ਨਹੀਂ ਹੈ ਕਿ ਨਹੀਂ ਜੇ ਇਹ ਨਜਾਇਜ਼ ਇਹ ਕਹਿੰਦੀ ਹੈ ਸ਼ਹਿਰ ਦਿੰਦੀ ਸੀ ਸਾਡੀ ਕੁੜੀ ਤੇ ਇਹਨਾਂ ਨੂੰ ਪਿਛਲੇ 6 ਸਾਲਾਂ ਤੋਂ ਸਰਪੰਚ ਇੱਥੇ ਆਇ ਤੇ ਪਰਚਾ ਕਿਉਂ ਨਹੀਂ ਦੇ ਦਿੰਦੇ ਸੀ ਜੇ ਇਹ ਕਹਿੰਦੇ ਸਾਡੀ ਪੁਲਿਸ ਦੀ ਵੀਗਨ ਪਾਉਂਦੀ ਸੀਗੀ ਇਹ ਪ੍ਰੋਬਲਮ ਕਰ ਕ੍ਰੀਏਟ ਕਰਦੀ ਜਦੋਂ ਅਸੀਂ ਫੜਨ ਆਉਂਦੇ ਸੀ ਫਿਰ ਉਹਦੇ ਤੇ ਪਰਚਾ ਦਿੰਦੇ ਨਾ ਇੱਕ ਵੀ ਪਰਚਾ ਸਾਡੀ ਕੁੜੀ ਤੇ ਅੱਜ ਤੱਕ ਇੱਕ ਵੀ ਪਰਚਾ ਨਹੀਂ ਹੈਗਾ ਇਹਨਾਂ ਨੇ ਸ਼ਰਮੇ ਦੀ ਸਰਕਾਰ ਦੀ ਇਹਦੇ 'ਚ ਸਰਕਾਰ ਦੀ ਨਾਕਾਮੀ ਹੈ ਤੇ ਪੋਲੀਟੀਕਲੀ ਰੰਜਿਸ਼ ਨਾਲ ਇਸੇ ਪਰਚਾ ਦਿੱਤਾ ਪਿਆ ਮੈਂ ਪੰਜਾਬ ਸਰਕਾਰ ਨੂੰ ਤੇ ਪੰਜਾਬ ਪੁਲਿਸ ਨੂੰ ਚੇਤਾਵਨੀ ਦਿੰਦਾ ਵੀ ਇਹੋ ਜਿਹੇ ਹਰਕਤਾਂ ਬੰਦ ਕਰੋ ਇਹ ਆਪਣੀ ਨਾਕਾਮੀਆਂ ਲੁਕਾਉਣ ਪਿੱਛੇ ਤੁਸੀਂ ਇਹ ਕੰਮ ਕਰਨੇ ਬੰਦ ਕਰੋ ਅਸੀਂ ਇਹਦਾ ਪੂਰੀ ਹਾਈ ਕਮਾਂਡ ਤੱਕ ਇਹਦੀ ਗੱਲ ਕਰਾਂਗੇ ਜਿਹੜਾ ਤੁਸੀਂ ਸਾਡੀ ਕੁੜੀ ਦੇ ਨਜ਼ਾਇਜ਼ ਪਰਚਾ ਦਿੱਤਾ ਹੈ ਇਸ ਕਰਕੇ ਅਸੀਂ ਇਹਦੀ ਪੂਰੀ ਲੀਗਲ ਲੜਾਈ ਲੜਾਂਗੇ ਅਸੀਂ ਗੁਰਪ੍ਰੀਤ ਦੇ ਪਰਿਵਾਰ ਦੇ ਨਾਲ ਮੈਂ ਤੇ ਸਾਡੀ ਪਾਰਟੀ ਅਸੀਂ ਬਿਲਕੁਲ ਨਾਲਾਂ ਬਿਲਕੁਲ ਘਬਰਾਉਣ ਦੀ ਮੈਂ ਪਰਿਵਾਰ ਨੂੰ ਵੀ ਵਿਸ਼ਵਾਸ ਦਿਵਾਉਣ ਦੀ ਘਬਰਾਉਣ ਦੀ ਲੋੜ ਨਹੀਂ ਅਸੀਂ ਇਹਦੀ ਲੀਗਲੀ ਲੜਾਈ ਲੜਾਂਗੇ ਤੇ ਮੈਂ ਇੱਕ ਵਾਰੀ ਫੇਰ ਪੰਜਾਬ ਪੁਲਿਸ ਨੂੰ ਕਹਿੰਦਾ ਤੁਹਾਨੂੰ ਸ਼ਰਮ ਆਣੀ ਚਾਹੀਦੀ ਹੈ ਇਹੋ ਜੇ ਕੰਮ ਕਰਨ ਦੇ ਤੋਂ ਪਹਿਲਾਂ ਵੀ ਤੁਸੀਂ ਨਜਾਇਜ਼ ਐਸੇ ਪਰਚੇ ਦੇ ਰਹੇ ਹੋ ਤੁਹਾਨੂੰ ਪਤਾ ਹੈ ਵੀ ਇੱਥੇ ਨਸ਼ਾ ਵਿਕਦਾ ਹੈ ਤੇ ਤੁਸੀਂ ਬੰਦੇ ਫੜ ਕੇ ਉਹਨਾਂ ਦੇ ਪਰਚਾ ਦਿਓ ਜਿਸ ਵੀ ਪੁਲਿਸ ਮੁਲਾਜ਼ਮ ਦੀ ਜਾਂ ਕਿਸੇ ਵੀ ਬੰਦੇ ਦੀ ਇਸ ਕੇਸ ਚ ਜਿਹੜਾ ਸਾਡੇ ਨਾਲ ਨਜਾਇਜ਼ ਧੱਕਾ ਹੋ ਉਸ ਦੀ ਇਨਵੋਲਵਮੈਂਟ ਹੈ ਅਸੀਂ ਇਹਨੂੰ ਹਾਈ ਕੋਰਟ ਤੱਕ ਲੈ ਕੇ ਜਾਵਾਂਗੇ ਇਸ ਦੀ ਅਸੀਂ ਲੀਗਲ ਐਡਵਾਈਸ ਲੈ ਕੇ ਇਹਨੂੰ ਲੀਗਲੀ ਤਰੋਤੇ ਜਿਸ ਬੰਦੇ ਦੀ ਇਨਵੋਲਵਮੈਂਟ ਹੋएगी ਜਿਸ ਵੀ ਪੁਲਸ ਅਫਸਰ ਦੀ ਇਹਨੂੰ ਚੇਤਾਵਨੀ ਦਿੰਨੇ ਆ ਵੀ ਅਸੀਂ ਇਸ ਨੂੰ ਲੀਗਲੀ ਅਸੀਂ ਇਹਨੂੰ ਘੜੀਸਾਂਗੇ ਉੱਥੇ ਕੋਰਟ 'ਚ ਜਿਹੜਾ ਵੀ ਬੰਦੇ ਨੇ ਇਸ ਨਾਲ ਗਲਤ ਸਾਡੀ ਕੁੜੀ ਨਾਲ ਧੱਕਾ ਕੀਤਾ ਅਸੀਂ ਮੈਂ ਤਾਂ ਸਾਰਿਆਂ ਨੂੰ ਇਹੀ ਚੇਤਾਵਨੀ ਦਿੰਨਾ ਵੀ ਅੱਗੇ ਤੋਂ ਵੀ ਤੁਸੀਂ ਇਹੋ ਜਿਹਾ ਨਜਾਇਜ਼ ਕੰਮ ਨਾ ਕਰੋ ਜਿਹੜੇ ਤੁਸੀਂ ਫੜਨੇ ਆ ਬੰਦੇ ਉਹ ਫੜੋ ਨਾ ਕਿ ਤੁਸੀਂ ਨਜਾਇਜ਼ ਪਰਚੇ ਦੇ ਦੇ ਕੇ ਆਪਣੀਆਂ ਨਾਕਾਮੀਆਂ ਚਪਾਓ